ਤੇ ਐਮਐਲਏ, ਮੰਤਰੀ, ਚੇਅਰਮੈਨ ਬਣੇ ਬੈਠੇ ਆ, ਕਾਹਦੇ ਵਾਸਤੇ? ਕਿਉਂ ਬਣੇ ਬੈਠੇ ਆ? ਕਿਉਂਕਿ ਅਰਵਿੰਦ ਕੇਜਰੀਵਾਲ ਨੇ ਇੱਕ ਬੂਟਾ ਲਾਇਆ ਕਿ ਆਮ ਲੋਕਾਂ ਦੇ ਘਰਾਂ ਨੂੰ ਵੀ ਕਿਹਾ ਕਿ ਉਹਨਾਂ ਦੇ ਧੀਆਂ ਪੁੱਤ ਵੀ ਆਓ ਬਾਹਰ। ਆਪਾਂ ਨੂੰ ਕਿਹੜਾ ਚੇਅਰਮੈਨੀ ਵਾਲੀਆਂ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ? ਆਪਾਂ ਨੂੰ ਕਿਹੜਾ ਹਰਾ ਪੈਨ ਚਲਾਉਣਾ ਨਹੀਂ ਆਉਂਦਾ? ਆਪਾਂ ਨੂੰ ਕਿਹੜਾ ਲੋਕਾਂ ਦੇ ਕੰਮ ਨਹੀਂ ਕਰਾਉਣੇ ਆਉਂਦੇ? ਉਹੀ ਖਜ਼ਾਨਾ ਹੈ, ਉਹੀ ਤਾਰਾਂ ਨੇ, ਉਹੀ ਗ੍ਰਿਡ ਨੇ, ਉਹੀ ਬੱਲਬ ਨੇ, ਉਹੀ ਜੈਂਪਰ ਨੇ, ਉਹੀ ਟਰਾਂਸਫਾਰਮਰ ਨੇ। ਹੁਣ ਬਿਜਲੀ ਕਿਵੇਂ ਆਈ ਜਾਂਦੀ ਹੈ ਚੌਵੀ ਘੰਟੇ? ਹੁਣ ਕਿਵੇਂ ਨੌਕਰੀਆਂ ਮਿਲੀ ਜਾਂਦੀਆਂ ਲੋਕਾਂ ਨੂੰ? ਹੁਣ ਕਿਵੇਂ ਸੜਕਾਂ ਤੇ ਐਸਐਸਐਫ ਦੇ ਰੂਪ 'ਚ ਨਵੀਆਂ ਗੱਡੀਆਂ ਲੈ ਕੇ ਪੁਲਿਸ ਫਿਰ ਰਹੀ ਹੈ ਲੋਕਾਂ ਦੀਆਂ ਜਾਨਾਂ ਬਚਾਉਂਦੀ? ਹੁਣ ਕਿਵੇਂ ਤੀਰਥ ਯਾਤਰਾ ਸ਼ੁਰੂ ਹੋ ਗਈ? ਹੁਣ ਕਿਵੇਂ ਘਰ ਘਰ ਰਾਸ਼ਨ ਆ ਗਏ? ਹੁਣ ਕਿਵੇਂ ਪ੍ਰਾਈਵੇਟ ਥਰਮਲ ਪਲਾਂਟ ਖਰੀਦਣ ਲੱਗ ਗਈ ਸਰਕਾਰ? ਹੁਣ ਕਿਵੇਂ ਟਾਟਾ ਵਰਗੇ, ਸਨਾਤਨ ਟੈਕਸਟਾਈਲ ਵਰਗੇ ਵੱਡੇ ਵੱਡੇ ਦੇਸ਼ ਦੇ ਉਦਯੋਗਿਕ ਘਰਾਣੇ ਆਪਣੀਆਂ ਆਪਣੀਆਂ ਫੈਕਟਰੀਆਂ ਜਿਹੜੀਆਂ ਪੰਜਾਬ 'ਚ ਲੈ ਕੇ ਆਉਣ ਲੱਗ ਗਏ? ਕੀ ਬਦਲ ਗਿਆ? ਕੁਛ ਨਹੀਂ ਬਦਲਿਆ, ਨੀਅਤ ਬਦਲੀ ਆ ਬਸ। ਤੇ ਐਮਐਲਏ, ਮੰਤਰੀ, ਚੇਅਰਮੈਨ ਬਣੇ ਬੈਠੇ ਆ, ਕਾਹਦੇ ਵਾਸਤੇ? ਕਿਉਂ ਬਣੇ ਬੈਠੇ ਆ? ਕਿਉਂਕਿ ਅਰਵਿੰਦ ਕੇਜਰੀਵਾਲ ਨੇ ਇੱਕ ਬੂਟਾ ਲਾਇਆ ਕਿ ਆਮ ਲੋਕਾਂ ਦੇ ਘਰਾਂ ਨੂੰ ਵੀ ਕਿਹਾ ਕਿ ਉਹਨਾਂ ਦੇ ਧੀਆਂ ਪੁੱਤ ਵੀ ਆਓ ਬਾਹਰ। ਆਪਾਂ ਨੂੰ ਕਿਹੜਾ ਚੇਅਰਮੈਨੀ ਵਾਲੀਆਂ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ? ਆਪਾਂ ਨੂੰ ਕਿਹੜਾ ਹਰਾ ਪੈਨ ਚਲਾਉਣਾ ਨਹੀਂ ਆਉਂਦਾ? ਆਪਾਂ ਨੂੰ ਕਿਹੜਾ ਲੋਕਾਂ ਦੇ ਕੰਮ ਨਹੀਂ ਕਰਾਉਣੇ ਆਉਂਦੇ? ਉਹੀ ਖਜ਼ਾਨਾ ਹੈ, ਉਹੀ ਤਾਰਾਂ ਨੇ, ਉਹੀ ਗ੍ਰਿਡ ਨੇ, ਉਹੀ ਬੱਲਬ ਨੇ, ਉਹੀ ਜੈਂਪਰ ਨੇ, ਉਹੀ ਟਰਾਂਸਫਾਰਮਰ ਨੇ। ਹੁਣ ਬਿਜਲੀ ਕਿਵੇਂ ਆਈ ਜਾਂਦੀ ਹੈ ਚੌਵੀ ਘੰਟੇ? ਹੁਣ ਕਿਵੇਂ ਨੌਕਰੀਆਂ ਮਿਲੀ ਜਾਂਦੀਆਂ ਲੋਕਾਂ ਨੂੰ? ਹੁਣ ਕਿਵੇਂ ਸੜਕਾਂ ਤੇ ਐਸਐਸਐਫ ਦੇ ਰੂਪ 'ਚ ਨਵੀਆਂ ਗੱਡੀਆਂ ਲੈ ਕੇ ਪੁਲਿਸ ਫਿਰ ਰਹੀ ਹੈ ਲੋਕਾਂ ਦੀਆਂ ਜਾਨਾਂ ਬਚਾਉਂਦੀ? ਹੁਣ ਕਿਵੇਂ ਤੀਰਥ ਯਾਤਰਾ ਸ਼ੁਰੂ ਹੋ ਗਈ? ਹੁਣ ਕਿਵੇਂ ਘਰ ਘਰ ਰਾਸ਼ਨ ਆ ਗਏ? ਹੁਣ ਕਿਵੇਂ ਪ੍ਰਾਈਵੇਟ ਥਰਮਲ ਪਲਾਂਟ ਖਰੀਦਣ ਲੱਗ ਗਈ ਸਰਕਾਰ? ਹੁਣ ਕਿਵੇਂ ਟਾਟਾ ਵਰਗੇ, ਸਨਾਤਨ ਟੈਕਸਟਾਈਲ ਵਰਗੇ ਵੱਡੇ ਵੱਡੇ ਦੇਸ਼ ਦੇ ਉਦਯੋਗਿਕ ਘਰਾਣੇ ਆਪਣੀਆਂ ਆਪਣੀਆਂ ਫੈਕਟਰੀਆਂ ਜਿਹੜੀਆਂ ਪੰਜਾਬ 'ਚ ਲੈ ਕੇ ਆਉਣ ਲੱਗ ਗਏ? ਕੀ ਬਦਲ ਗਿਆ? ਕੁਛ ਨਹੀਂ ਬਦਲਿਆ, ਨੀਅਤ ਬਦਲੀ ਆ ਬਸ। ਤੇ ਐਮਐਲਏ, ਮੰਤਰੀ, ਚੇਅਰਮੈਨ ਬਣੇ ਬੈਠੇ ਆ, ਕਾਹਦੇ ਵਾਸਤੇ? ਕਿਉਂ ਬਣੇ ਬੈਠੇ ਆ? ਕਿਉਂਕਿ ਅਰਵਿੰਦ ਕੇਜਰੀਵਾਲ ਨੇ ਇੱਕ ਬੂਟਾ ਲਾਇਆ ਕਿ ਆਮ ਲੋਕਾਂ ਦੇ ਘਰਾਂ ਨੂੰ ਵੀ ਕਿਹਾ ਕਿ ਉਹਨਾਂ ਦੇ ਧੀਆਂ ਪੁੱਤ ਵੀ ਆਓ ਬਾਹਰ। ਆਪਾਂ ਨੂੰ ਕਿਹੜਾ ਚੇਅਰਮੈਨੀ ਵਾਲੀਆਂ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ? ਆਪਾਂ ਨੂੰ ਕਿਹੜਾ ਹਰਾ ਪੈਨ ਚਲਾਉਣਾ ਨਹੀਂ ਆਉਂਦਾ? ਆਪਾਂ ਨੂੰ ਕਿਹੜਾ ਲੋਕਾਂ ਦੇ ਕੰਮ ਨਹੀਂ ਕਰਾਉਣੇ ਆਉਂਦੇ? ਉਹੀ ਖਜ਼ਾਨਾ ਹੈ, ਉਹੀ ਤਾਰਾਂ ਨੇ, ਉਹੀ ਗ੍ਰਿਡ ਨੇ, ਉਹੀ ਬੱਲਬ ਨੇ, ਉਹੀ ਜੈਂਪਰ ਨੇ, ਉਹੀ ਟਰਾਂਸਫਾਰਮਰ ਨੇ। ਹੁਣ ਬਿਜਲੀ ਕਿਵੇਂ ਆਈ ਜਾਂਦੀ ਹੈ ਚੌਵੀ ਘੰਟੇ? ਹੁਣ ਕਿਵੇਂ ਨੌਕਰੀਆਂ ਮਿਲੀ ਜਾਂਦੀਆਂ ਲੋਕਾਂ ਨੂੰ?
ਹੁਣ ਕਿਵੇਂ ਸੜਕਾਂ ਤੇ ਐਸਐਸਐਫ ਦੇ ਰੂਪ 'ਚ ਨਵੀਆਂ ਗੱਡੀਆਂ ਲੈ ਕੇ ਪੁਲਿਸ ਫਿਰ ਰਹੀ ਹੈ ਲੋਕਾਂ ਦੀਆਂ ਜਾਨਾਂ ਬਚਾਉਂਦੀ? ਹੁਣ ਕਿਵੇਂ ਤੀਰਥ ਯਾਤਰਾ ਸ਼ੁਰੂ ਹੋ ਗਈ? ਹੁਣ ਕਿਵੇਂ ਘਰ ਘਰ ਰਾਸ਼ਨ ਆ ਗਏ? ਹੁਣ ਕਿਵੇਂ ਪ੍ਰਾਈਵੇਟ ਥਰਮਲ ਪਲਾਂਟ ਖਰੀਦਣ ਲੱਗੀ ਸਰਕਾਰ? ਹੁਣ ਕਿਵੇਂ ਟਾਟਾ ਵਰਗੇ, ਸਨਾਤਨ ਟੈਕਸਟਾਈਲ ਵਰਗੇ ਵੱਡੇ ਵੱਡੇ ਦੇਸ਼ ਦੇ ਉਦਯੋਗਿਕ ਘਰਾਣੇ ਆਪਣੀਆਂ ਆਪਣੀਆਂ ਫੈਕਟਰੀਆਂ ਜਿਹੜੀਆਂ ਪੰਜਾਬ 'ਚ ਲੈ ਕੇ ਆਉਣ ਲੱਗ ਗਏ? ਕੀ ਬਦਲ ਗਿਆ? ਕੁਝ ਨਹੀਂ ਬਦਲਿਆ, ਨੀਅਤ ਬਦਲੀ ਆ ਬਸ।
Subscribe to One India channel and never miss an update.